ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਭਗਤ ਕਬੀਰ ਜੀਓ ਕਾ।
ਹੇਠਾਂ ਰਾਰਾ ਹੈ, ਸ੍ਰੀ ਰਾਗ ਭਗਤ ਕਬੀਰ ਜੀਓ ਕਾ, ਸ੍ਰੀ ਰਾਗ ਭਗਤ ਨਹੀਂ ਕਹਿ ਦੇਣਾ।
ਸ੍ਰੀ ਰਾਗ ਭਗਤ ਕਬੀਰ ਜੀਓ ਕਾ। ਅਚਰਜ ਏਕ ਸੁਨਹੁ ਰੇ ਪੰਡਿਆ, ਅਬ ਕਿਛ ਕਹਿਨ ਨਾ ਜਾਈ। ਸੁਰ ਨਰ ਗਣ ਗੰਧਰਬ ਜਿਨ ਮੋਹੇ, ਤ੍ਰਿਭਵਨ ਮੇ ਕੁਲੀ ਲਾਈ।
ਆਮ ਤੌਰ ਤੇ ਪਾਠੀ ਸਿੰਘ ਜਾਂ ਰਾਗੀ ਅਚਰਜ ਪਾਠ ਕਰਦੇ ਨੇ। ਅਚਰਜ ਪਾਠ ਸ਼ੁੱਧ ਹੈ। ਅਚਰਜ ਚਾਲ ਮੁਤਾਬਕ ਅੱਗੇ ਆਵੇਗਾ, ਪਰ ਇੱਥੇ ਆਪਾਂ ਅਚਰਜ ਹੀ ਕਰਨਾ ਹੈ। ਅਚਰਜ ਕਰੀਏ ਤਾਂ ਅਰਥ ਨਹੀਂ ਬਣਦਾ। ਲਫ਼ਜ਼ ਹੈ ਅਸਚਰਜ। ਅਸਚਰਜ ਤੋਂ ਭਾਵ ਹੈ ਵਾਹ ਸਰੂਪ ਜਿਸ ਦੇ ਬਾਰੇ ਕੁਝ ਵਰਣਨ ਨਾ ਕੀਤਾ ਜਾ ਸਕੇ, ਕਿਹਾ ਨਾ ਜਾ ਸਕੇ। ਜੇ ਅਚਰਜ ਕਹੀਏ ਤਾਂ ਅਰਥ ਨਹੀਂ ਬਣਦਾ। ਤੇ ਇਉਂ ਸਾਧ ਸੰਗਤ ਜੀ, ਮੁਹਾਰਣੀ ਦੇ ਮੁਤਾਬਕ ਅਚਰਜ ਪਾਠ ਹੋਵੇਗਾ। ਜਿੱਥੇ ਚਾਲ ਮੁਤਾਬਕ ਅਚਰਜ ਆਵੇਗਾ, ਉੱਥੇ ਨਾਲ ਬੇਨਤੀ ਕਰ ਦਿੱਤੀ ਜਾਵੇਗੀ। ਆਪ ਜੀ ਨੇ ਅਚਰਜ ਪਾਠ ਮੁੱਖ ਰੱਖਣਾ। ਹਾਂਜੀ।
ਅਚਰਜ ਏਕ ਸੁਨਹੁ ਰੇ ਪੰਡਿਆ, ਅਬ ਕਿਛ ਕਹਿਨ ਨਾ ਜਾਈ। ਸੁਰ ਨਰ ਗਣ ਗੰਧਰਬ ਜਿਨ ਮੋਹੇ, ਤ੍ਰਿਭਵਨ ਮੇ ਕੁਲੀ ਲਾਈ। ਰਾਜਾ ਰਾਮ ਅਨਹਦ ਕਿੰਗੁਰੀ ਬਾਜੈ, ਜਾ ਕੀ ਦਿਸਟ ਨਾਦ ਲਿਵ ਲਾਗੈ। ਰਹਾਉ। ਪਾਠੀ ਗਗਨ ਸਿੰਗਿਆ ਅਰ ਚੁੰਗਿਆ, ਕਨਕ ਕਲਸ ਇਕ ਪਾਇਆ।
ਸਿੰਗਿਆ ਅਰ ਚੁੰਗਿਆ, ਸਿੰਗਿਆ ਚੁੰਗਿਆ ਨਹੀਂ ਬੋਲਣਾ, ngੰਗੇ ਦੀ ਆਵਾਜ਼ ਆਉਣੀ ਚਾਹੀਦੀ ਹੈ, ਗੱਗੇ ਦੀ ਨਹੀਂ। ਪਾਠੀ ਗਗਨ ਸਿੰਗਿਆ ਅਰ ਚੁੰਗਿਆ।
ਕਨਕ ਕਲਸ ਇਕ ਪਾਇਆ, ਤਿਸ ਮਹਿ ਧਾਰ ਚੁਐ ਅਤ ਨਿਰਮਲ, ਰਸ ਮਹਿ ਰਸਨ ਚੁਆਇਆ। ਏਕ ਜੋ ਬਾਤ ਅਨੂਪ ਬਣੀ ਹੈ, ਪਵਨ ਪਿਆਲਾ ਸਾਜਿਆ। ਤੀਨ ਭਵਨ ਮਹਿ ਏਕੋ ਜੋਗੀ, ਕਹੋ ਕਵਨ ਹੈ ਰਾਜਾ। ਐਸੇ ਗਿਆਨ ਪ੍ਰਗਟਿਆ ਪੁਰਖੋਤਮ, ਕਹੋ ਕਬੀਰ ਰੰਗ ਰਾਤਾ। ਔਰ ਦੁਨੀ ਸਭ ਭਰਮ ਭੁਲਾਨੀ, ਮਨ ਰਾਮ ਰਸਾਇਨ ਮਾਤਾ।
ਮਾਤਾ, ਇੱਥੇ ਥੋੜਾ ਕੱਸ ਕੇ ਪਾਠ ਹੋਵੇਗਾ। RAM ਰਸਾਇਣ ਮਾਤਾ। ਮਾਤਾ ਤੋਂ ਭਾਵ ਮਸਤ ਹੋਇਆ ਹੋਇਆ, ਮਾਤਾ ਤੋਂ ਭਾਵ ਮਾਂ, ਮਦਰ। ਮਾਤਾ ਪਾਠ, RAM ਰਸਾਇਣ ਮਾਤਾ।